ਦੋ ਵੱਡੀਆਂ ਤੇ ਅੱਜ ਅਹਿਮ ਖਬਰਾਂ ਨੇ, ਬੜੇ ਧਿਆਨ ਦੇ ਨਾਲ ਸੁਣਨਾ, ਬੜਾ ਉਹਦੇ ਵਿੱਚ ਤੁਹਾਨੂੰ ਇਹ ਪਤਾ ਲੱਗੂਗਾ ਕਿ ਆਪਣਾ ਤੇ ਦੂਜਾ ਕੌਣ ਆ। ਸਾਫ਼ ਜੀ ਗੱਲ ਕਰਦੇ ਆ ਤੇ ਸਿੱਖਾਂ ਦੇ ਨਾਲ ਜੋ ਨਿਆਂ ਅੱਜ ਹੋ ਰਿਹਾ, ਗੱਲ ਕਰਾਂਗੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਲੈ ਕੇ। ਤੇ ਦੂਸਰੇ ਪਾਸੇ ਉਹ ਸ਼ਿਵ ਸੈਨਾ ਜਿਹੜੀ ਕਹਿੰਦੀ ਹੈ ਕਿ ਭਲਵਾਈ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦਿੱਤੀ ਜਾਵੇ, ਤੇ ਦੂਸਰੇ ਪਾਸੇ ਜਿਹੜਾ ਉਹ ਸੁਖਵਿੰਦਰ ਸਿੰਘ ਸਾਬਕਾ ਸਰਪੰਚ ਦਾ ਜਿਹੜਾ ਕਤਲ ਹੋਇਆ, ਕਹਿੰਦੇ ਜੀ ਉਗੋਕੇ ਦਾ ਨਾਮ ਜਿਹੜਾ ਉਹਦੇ ਵਿੱਚ ਸ਼ਾਮਲ ਕੀਤਾ ਜਾਵੇ। ਇਹ ਚਰਨਜੀਤ ਸਿੰਘ ਚੰਨੀ ਤੇ ਪਰਿਵਾਰ ਦਾ ਜਿਹੜਾ ਬਿਆਨ ਆ, ਇਹਨੇ ਦੋਨਾਂ ਦੇ ਤਹਿਤ ਆਪਾਂ ਅੱਜ ਗੱਲਬਾਤ ਕਰਾਂਗੇ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਗੱਲ ਕਰਦੇ ਆ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਕਿ ਕਰੀਬ ਉਨੱਤੀ ਤੀਹ ਸਾਲਾਂ ਦੇ ਜਿਹੜਾ ਅਰਸਾ ਹੋ ਗਿਆ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਆ। ਉਹ ਤੁਹਾਨੂੰ ਪਤਾ ਗਾ ਕਿ ਉੱਨੀ ਸੌ ਪਚਾਨਵੇਂ ਵਿੱਚ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਜਿਹੜਾ ਭਾਈ ਦਿਲਾਵਰ ਸਿੰਘ ਅਤੇ ਨਾਲ ਸਾਰੇ ਸਿੰਘ ਜਿਨ੍ਹਾਂ ਨੇ ਕਿ ਬੇਅੰਤ ਸਿੰਘ ਤੇ ਇੱਕ ਅਟੈਕ ਕੀਤਾ ਤੇ ਉਹਨੂੰ ਜਿਹੜਾ ਭਾਈ ਦਿਲਾਵਰ ਸਿੰਘ ਨੇ ਬੰਬ ਦੇ ਨਾਲ ਮਨੁੱਖੀ ਬੰਬ ਬਣ ਕੇ ਉਡਾ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਕਿ ਜਿਹੜਾ ਅਨੇਕਾਂ ਸਿੰਘਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ, ਉਹ ਜਿਹੜੇ ਕਿ ਅੱਜ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਜਿਹੜੇ ਜੇਲ੍ਹਾਂ ਦੇ ਵਿੱਚ ਸਜ਼ਾ ਭੁਗਤ ਰਹੇ ਆ, ਆਪਣੀਆਂ ਸਜ਼ਾਵਾਂ ਤੋਂ ਡਬਲ ਸਜ਼ਾਵਾਂ ਕੱਟ ਰਹੇ ਆ। ਪਰ ਅੱਜ ਕਹਿੰਦੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੇਣੀ ਆ। ਇਹ ਚਾਹੇ ਕੇਂਦਰ ਦੀ ਟਿੱਪਣੀ ਆ, ਇਹ ਸਰਕਾਰ ਤੇ ਇੱਕ ਟਿੱਪਣੀ ਕੀਤੀ ਆ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਵੱਲੋਂ। ਪਰ ਤੁਹਾਨੂੰ ਕੀ ਲੱਗਦਾ ਕਿ ਸੁਪਰੀਮ ਕੋਰਟ ਸਿੱਖਾਂ ਦੇ ਹੱਕ ਦੇ ਵਿੱਚ ਆਊ, ਕਿ ਫਾਂਸੀ ਦਾ ਇਹ ਵਿਰੋਧ ਕਰੂਗੀ, ਜਾਂ ਫਿਰ ਸੁਪਰੀਮ ਆਪਣਾ ਸੁਪਰੀਮ ਕੋਰਟ ਨੂੰ ਜਿਹੜਾ ਇਹ ਕਹਿ ਦੂ ਕਿ ਜੋ ਤੁਸੀਂ ਕਰਨਾ ਸੋ ਕਰੋ? ਇਹ ਤੇ ਬੜੇ ਵੱਡੇ ਸਵਾਲ ਨੇ। ਤੁਹਾਨੂੰ ਮੈਂ ਇੱਕ ਮੈਂ ਵੀਡੀਓ ਸੁਣਾਉਣਾ ਪਹਿਲਾਂ, ਉਸ ਤੋਂ ਬਾਅਦ ਗੱਲਬਾਤ ਕਰਦੇ ਆ। ਜਿਹਨੂੰ ਤੁਸੀਂ ਨੌ ਮਾਸ ਦਾ ਰਿਸ਼ਤਾ ਕਹਿੰਦੇ ਹੋ, ਤੇ ਉਹ ਕੀ ਕਹਿ ਰਹੇ ਅੱਜ ਬੰਦੇ? ਤੁਸੀਂ ਕਹਿੰਦੇ ਜਲਾਦ ਨਹੀਂ ਪੰਜਾਬ ਦੇ ਵਿੱਚ, ਉਹ ਕਹਿੰਦੇ ਸਾਨੂੰ ਮੌਕਾ ਦਿਓ, ਅਸੀਂ ਜਲਾਦ ਬਣਨ ਨੂੰ ਤਿਆਰ ਆ, ਤੇ ਤੁਸੀਂ ਕਹਿੰਦੇ ਹੋ ਸਾਡਾ ਨੌ ਮਾਸ ਦਾ ਰਿਸ਼ਤਾ ਗਾ। ਤੇ ਇਹ ਤੇ ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ, ਫਿਰ ਆਪਾਂ ਅੱਗੇ ਗੱਲ ਤੋਰਦੇ ਆ, ਕਿਉਂਕਿ ਬੜੇ ਫਿਰ ਭੁਲੇਖੇ ਦੂਰ ਹੋ ਜਾਂਦੇ ਆ। ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਇੱਕੋ ਜਿਹੇ ਆ, ਪਰ ਕੁਝ ਕੁ ਕੱਟੜ ਆਪਣੇ ਆਪ ਨੂੰ ਸ਼ਿਵ ਸੈਨਾ ਵਾਲੇ ਅਖਵਾਉਂਦੇ ਆ ਜਿਹੜੇ, ਉਹ ਅੱਜ ਜਲਾਦ ਬਣਨ ਨੂੰ ਤਿਆਰ ਨੇ। ਤੇ ਕਿਉਂ ਬਣਨ ਨੂੰ ਤਿਆਰ ਆ? ਕਿ ਸਿੱਖਾਂ ਨੂੰ ਫਾਂਸੀ ਦਿੱਤੀ ਜਾਵੇ, ਸਿੱਖਾਂ ਨੂੰ ਬੇਗਾਨਗੀ ਦਾ ਜਿਹੜਾ ਅਹਿਸਾਸ ਆ ਜਿਹੜਾ ਉਹ ਕਰਾਇਆ ਜਾਂਦਾ ਹੈਗਾ।
ਸਾਲਾਂ ਤੋਂ ਫਾਂਸੀ ਚੱਕੀ ਦੇ ਵਿੱਚ ਬੰਦ ਨੇ, ਉਹਨਾਂ ਦੇ ਨਾਲ ਸੰਬੰਧਿਤ ਇੱਕ ਬਿਆਨ ਦਿੱਤਾ ਸੀ, ਜਿਹੜਾ ਕਿ ਬਹੁਤ ਹੀ ਮੰਦਭਾਗਾ ਬਿਆਨ ਸੀਗਾ। ਉਹਦੇ ਤੇ ਵੀਰ ਜੀ ਨੇ ਆਪਣੀਆਂ ਭਾਵਨਾਵਾਂ, ਆਪਣਾ ਪੱਖ ਰੱਖਿਆਗਾ, ਜਿਹੜਾ ਕਿ ਚਾਰ ਪੇਜ ਦੀ ਚਿੱਠੀ ਆ। ਤੇ ਮੇਰੀ ਇਹੀ ਬੇਨਤੀ ਆ ਕਿ ਜਿਹੜੀਆਂ ਇਹ ਭਾਵਨਾਵਾਂ ਵੀਰ ਜੀ ਰਾਜੋਆਣਾ ਜੀ ਨੇ ਰੱਖੀਆਂ ਨੇ, ਬਿਲਕੁਲ ਉਸੇ ਤਰ੍ਹਾਂ ਹੀ ਇਹ ਸਾਰੀ ਖਾਲਸਾ ਪੰਥ ਦੇ ਕੋਲ ਜਾਣ। ਇਸ ਲਈ ਮੈਂ ਚਿੱਠੀ ਪੜ੍ਹ ਕੇ ਸੁਣਾ ਦਿੰਦੀ ਹਾਂ ਜੀ ਅੱਜ। ਏਕਮਕਾਰ ਸਤਿਕਾਰਯੋਗ ਕੇਂਦਰੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਮੁੱਚੀ ਮਾਨਵਤਾ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ। ਤੁਸੀਂ ਦੇਸ਼ ਦੀ ਪਾਰਲੀਮੈਂਟ ਵਿੱਚ ਖੜ੍ਹ ਕੇ ਅਠਾਈ ਸਾਲਾਂ ਤੋਂ ਜੇਲ੍ਹ ਅਤੇ ਸਤਾਰਾਂ ਸਾਲਾਂ ਤੋਂ ਫਾਂਸੀ ਦੀ ਚੱਕੀ ਵਿੱਚ ਬੈਠੇ ਮੈਨੂੰ ਸੰਬੋਧਨ ਹੁੰਦੇ ਹੋਏ ਇਹ ਕਿਹਾ ਹੈ ਕਿ ਜਿਸ ਵਿਅਕਤੀ ਨੇ ਗੁਨਾਹ ਕੀਤਾ ਹੈ, ਅਗਰ ਉਸਕੋ ਆਪਣੇ ਗੁਨਾਹ ਦਾ ਅਹਿਸਾਸ ਹੀ ਨਹੀਂ ਹੈ, ਪਛਤਾਵਾ ਹੀ ਨਹੀਂ ਹੈ, ਉਹ ਵਿਅਕਤੀ ਦਇਆ ਦਾ, ਰਹਿਮ ਦਾ ਹੱਕਦਾਰ ਨਹੀਂ ਹੈ। ਤੁਹਾਡੇ ਵੱਲੋਂ ਪਾਰਲੀਮੈਂਟ ਵਿੱਚ ਦਿੱਤੇ ਹੋਏ ਬਿਆਨ ਤੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਤੇ ਉਹ ਕਾਨੂੰਨ ਲਾਗੂ ਕਰਨ ਦਾ ਯਤਨ ਕਰ ਰਹੇ ਹੋ ਜਿਹੜੇ ਅਜੇ ਦੇਸ਼ ਵਿੱਚ ਲਾਗੂ ਹੀ ਨਹੀਂ ਹੋਏ। ਫਿਰ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਕੋਈ ਗੁਨਾਹ ਕੀਤਾ ਹੀ ਨਹੀਂ ਹੈ, ਤਾਂ ਫਿਰ ਪਛਤਾਵਾ ਕਿਸ ਗੱਲ ਦਾ, ਮਾਫੀ ਕਿਸ ਗੱਲ ਦੀ? ਮੈਂ ਤੁਹਾਨੂੰ ਇਹ ਯਾਦ ਕਰਵਾਉਣਾ ਚਾਹੁੰਦਾ ਹਾਂ ਕਿ ਤੁਹਾਡੀ ਪਾਰਟੀ ਦੇ ਸਿਰਮੌਰ ਆਗੂ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਪਾਰਲੀਮੈਂਟ ਵਿੱਚ ਖੜ੍ਹ ਕੇ ਇਹ ਕਿਹਾ ਸੀ ਕਿ ਉੱਨੀ ਸੌ ਚੁਰਾਸੀ ਵਿੱਚ ਕਾਂਗਰਸੀ ਹੁਕਮਰਾਨਾਂ ਵੱਲੋਂ ਸਿੱਖਾਂ ਦੇ ਸਰਵਉੱਚ ਧਾਰਮਿਕ ਸਥਾਨ, ਰੂਹਾਨੀਅਤ ਦੇ ਕੇਂਦਰ ਸ੍ਰੀ ਦਰਬਾਰ ਸਾਹਿਬ ਜੀ ਦੇ ਟੈਂਕਾਂ ਅਤੇ ਤੋਪਾਂ ਨਾਲ ਕੀਤਾ ਗਿਆ ਹਮਲਾ ਅਤੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕੀਤਾ ਗਿਆ ਕਤਲੇਆਮ ਦੇਸ਼ ਦੀ ਏਕਤਾ ਅਤੇ ਅਖੰਡਤਾ ਦੇ ਸੀਨੇ ਵਿੱਚ ਖੋਭਿਆ ਹੋਇਆ ਖੰਜਰ ਹੈ। ਕਾਂਗਰਸੀ ਹੁਕਮਰਾਨਾਂ
ਵੀਡੀਓ ਲੰਬੀ ਆ, ਕਾਫੀ ਆ, ਪਰ ਤੁਹਾਨੂੰ ਜਿਹੜਾ ਮੇਨ ਮੁੱਦਾ ਸੁਣਾ ਦਿੱਤਾ। ਦੇਖੋ, ਇੱਥੇ ਦੋਗਲੇ ਚਿਹਰੇ ਇਹਨਾਂ ਦੇ ਕਿਵੇਂ ਸਾਬਤ ਹੁੰਦੇ ਆ। ਇੱਕ ਪਾਸੇ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਉਸ ਕਾਂਗਰਸ ਨੂੰ ਕੋਸ ਰਹੇ ਆ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ, ਬਹੁਤ ਮਾੜਾ ਹੋਇਆ, ਖੰਜਰ ਖੋਭਿਆ ਗਿਆ ਸਿੱਖਾਂ ਦੇ ਦਿਲਾਂ ਦੇ ਵਿੱਚ। ਇਹ ਗੱਲ ਸਾਬਤ ਆ, ਬਿਲਕੁਲ ਸੱਚ ਆ, ਖੰਜਰ ਖੋਭਿਆ। ਕੱਲੀ ਕਾਂਗਰਸ ਨੇ ਨਹੀਂ ਖੋਭਿਆ, ਤੇ ਨਾਲ ਭਾਜਪਾ ਨੇ ਵੀ ਖੋਭਿਆ, ਤੇ ਨਾਲ ਉਹਨਾਂ ਜਨਸੰਘੀਆਂ ਨੇ ਵੀ ਖੋਭਿਆ, ਤੇ ਨਾਲ ਉਹਨਾਂ ਕਾਮਰੇਡਾਂ ਨੇ ਵੀ ਖੋਭਿਆ। ਹਰਕ੍ਰਿਸ਼ਨ ਸੁਰਜੀਤ ਵਰਗੇ ਕਾਮਰੇਡ, ਐਲ ਕੇ ਅਡਵਾਨੀ ਵਰਗੇ, ਤੇ ਜਿਹੜਾ ਤੁਹਾਡੇ ਹੋਰ ਭਾਜਪਾ ਦੇ ਬੜੇ ਬੜੇ ਆਗੂ ਆ, ਜਿਹੜੇ ਦੁਰਗਾ ਮਾਤਾ ਦਾ ਖਿਤਾਬ ਦਿੰਦੇ ਰਹੇ ਆ, ਜਿਹੜਾ ਇਹ ਕਹਿੰਦੇ ਰਹੇ ਕਿ ਛੇ ਮਹੀਨੇ ਪਹਿਲਾਂ ਹੋ ਜਾਣਾ ਸੀ ਇਹ ਹਮਲਾ। ਅੱਜ ਤੁਸੀਂ ਕਹਿ ਰਹੇ ਹੋ, ਮੋਦੀ ਦਾ ਬਿਆਨ ਆ ਰਿਹਾ ਕਿ ਸਿੱਖਾਂ ਨੂੰ ਜੀ ਭਾਜਪਾ ਦੇ ਆਗੂਆਂ ਨੇ, ਭਾਜਪਾ ਦੇ ਲੀਡਰਾਂ ਨੇ ਬਚਾਇਆ ਉੱਨੀ ਸੌ ਚੁਰਾਸੀ ਵਿੱਚ ਜਦੋਂ ਕਤਲੇਆਮ ਹੋਇਆ ਦਿੱਲੀ ਦੇ ਵਿੱਚ ਆ। ਤੇ ਤੁਸੀਂ ਤਾਂ ਕਹਿ ਰਹੇ ਹੋ, ਕਿਤਾਬਾਂ ਲਿਖ ਰਹੇ ਹੋ, ਐਲ ਕੇ ਅਡਵਾਨੀ ਦੀ ਕਿਤਾਬ ਲਿਖੀ ਜਾ ਰਹੀ ਆ, ਤੇ ਉਹ ਕਹਿੰਦਾ ਕਿ ਅਸੀਂ ਦਬਾਅ ਪਾਉਣ ਦੇ ਕਾਰਨ ਇਹ ਹਮਲਾ ਹੋਇਆ, ਨਹੀਂ ਹਮਲਾ ਨਹੀਂ ਹੁੰਦਾ ਸੀ, ਕਹਿੰਦੇ ਅਸੀਂ ਦਬਾਅ ਪਾਇਆ।
ਅੱਜ ਬੜੀ ਸ਼ਰਮਨਾਕ ਗੱਲ ਆ ਕਿ ਅੱਜ ਦੇਸ਼ ਦਾ ਗ੍ਰਹਿ ਮੰਤਰੀ ਕਹਿ ਰਿਹਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਕਿ ਉਹਨੂੰ ਕੋਈ ਅਹਿਸਾਸ ਨਹੀਂ ਕਿ ਉਹਨੇ ਜੋ ਕੀਤਾ, ਜੇਕਰ ਉਹ ਮਾਫੀ ਨਹੀਂ ਮੰਗਦਾ ਤਾਂ ਫਿਰ ਉਹਨੂੰ ਮਾਫੀ ਕਾਹਦੀ ਆ? ਤੇ ਬਲਵੰਤ ਸਿੰਘ ਰਾਜੋਆਣੇ ਨੇ ਚਿੱਠੀ ਰਾਹੀਂ ਕਿਹਾ ਕਿ ਤੁਸੀਂ ਦੋਗਲਾ ਚਿਹਰਾ ਨਾ ਤੁਸੀਂ ਉਹ ਕਰੋ। ਇੱਕ ਪਾਸੇ ਤੁਹਾਡੀ ਸਰਕਾਰ ਆ, ਮੋਦੀ ਇਹ ਕਹਿ ਰਿਹਾ ਕਿ ਚੁਰਾਸੀ ਦੇ ਵਿੱਚ ਜਿਹੜਾ ਕਿ ਇੰਦਰਾ ਗਾਂਧੀ ਨੇ, ਕਾਂਗਰਸ ਸਰਕਾਰ ਨੇ ਇੱਕ ਸਿੱਖਾਂ ਦੇ ਦਿਲਾਂ ਤੇ ਖੰਜਰ ਖੋਹਿਆਗਾ, ਤੇ ਫਿਰ ਤੁਸੀਂ ਤੇ ਅੱਜ ਫਿਰ ਉਸ ਨੌਜਵਾਨ ਜਿਨ੍ਹਾਂ ਜਿਸ ਨੇ ਇੱਕ ਭਾਵਨਾ 'ਚ ਬਹਿੰਦੇ ਹੋਇਆਂ, ਜਿਹਨੇ ਕਿ ਦੁੱਖ ਨਾ ਸਹਾਰਦੇ ਹੋਇਆਂ ਲੱਖਾਂ ਨੌਜਵਾਨਾਂ ਦਾ ਕਾਤਲ ਘਾਣ ਕਰਨ ਵਾਲੇ ਬੇਅੰਤ ਨੂੰ, ਜਿਹੜਾ ਕਿ ਉਸ ਸਮੇਂ ਦਾ ਜੋ ਕਿ ਕੋਹ ਕੋਹ ਕੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀ, ਤੇ ਉਹਨੇ ਬਦਲਾ ਲੈਤਾ ਤੇ ਅੱਜ ਉਹ ਸੱਚ ਕਹਿ ਰਿਹਾ। ਤੇ ਉਹ ਜਿਹੜਾ ਨਾ ਨਿਆਂਪਾਲਕਾ ਸੁਪਰੀਮ ਕੋਰਟ ਆ, ਉਹਦੇ ਵਿੱਚ ਉਹ ਝੂਠ ਨਹੀਂ ਬੋਲਿਆ। ਉਹ ਕਹਿੰਦਾ ਮੈਂ ਕੀਤਾ, ਪਰ ਤੁਸੀਂ ਝੂਠ ਦੇ ਸਹਾਰੇ ਲੈ ਲੈ ਕੇ ਜਿਹੜਾ ਬੰਦੇ ਨੂੰ ਬਚਾਉਂਦੇ ਹੋ। ਜੇ ਬੰਦਾ ਸੱਚ ਬੋਲਦਾ ਉਹਨੂੰ ਫਾਂਸੀ ਆ, ਜਿਹੜਾ ਝੂਠ ਬੋਲਦਾ ਤੇ ਉਹਨੂੰ ਰੁਤਬੇ ਆ ਤੇ ਉਹਨੂੰ ਕੁਰਸੀਆਂ ਨੇ। ਇਹ ਹਾਲਾਤ ਤੁਸੀਂ ਸਭ ਜਾਣਦੇ ਹੋ। ਤੇ ਅੱਜ ਕੀ ਹੋ ਰਿਹਾ? ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਨੂੰ ਲੈ ਕੇ ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਸ਼ਿਵ ਸੈਨਾ ਵਾਲਿਆਂ ਦੀ। ਉਹ ਕਹਿੰਦੇ ਜੀ ਫਾਂਸੀ ਹੋਣੀ ਚਾਹੀਦੀ ਹੈ, ਇੱਕ ਪਾਸੇ ਜ਼ੋਰ ਦਾ ਕੇ ਕਹਿ ਰਹੇ ਆ, ਦੂਸਰੇ ਪਾਸੇ ਕਹਿ ਰਿਹਾ ਜੀ ਸਾਡਾ ਹਿੰਦੂਆਂ ਦਾ ਤਿਉਹਾਰ ਆ ਦੀਵਾਲੀ ਤੇ ਇਹਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਫਾਂਸੀ ਭਾਈ ਕੇਂਦਰ ਸਰਕਾਰ ਦੇਣ ਨੂੰ ਤਿਆਰ ਆ, ਸੁਪਰੀਮ ਕੋਰਟ ਦੀ ਟਿੱਪਣੀ ਆ, ਫਾਂਸੀ ਕਦੋਂ ਤੈਅ ਹੋਣੀ ਆ ਨਹੀਂ ਹੋਣੀ ਆ ਇਹ ਅੱਗੇ ਪ੍ਰਮਾਤਮਾ ਦੇ ਹੱਥ ਦੇ ਵਿੱਚ ਸਭ ਕੁਛ ਆ, ਡੋਰ ਆ। ਪਰ ਸਿੱਖਾਂ ਦੇ ਹਿਰਦੇ ਬਾਰ-ਬਾਰ ਇੱਕ ਤਾਂ ਉਹ ਸਰਕਾਰਾਂ ਬਲੁੰਦਰ ਰਹੀਆਂ ਨੇ, ਉਹ ਸਿਸਟਮ ਬਲੁੰਦਰ ਰਿਹਾਗਾ। ਦੂਸਰੇ ਤਾਂ ਜਿਹੜਾ ਅਸੀਂ ਨੌ ਪੰਜ ਦਾ ਰਿਸ਼ਤਾ ਕਹਿੰਦੇ ਆ, ਉਹ ਕਹਿੰਦੇ ਫਾਂਸੀ ਹੋਣੀ ਚਾਹੀਦੀ ਆ। ਜਿਹੜੇ ਦੋ ਟਕਿਆਂ ਦੇ ਬੰਦੇ ਹੁੰਦੇ ਆ, ਆ ਕੇ ਬਹਿ ਜਾਂਦੇ ਆ, ਇਹੋ ਜਿਹੇ ਪੱਤਰਕਾਰ ਹੁੰਦੇ ਆ ਜਿਹੜੇ ਇਹਨਾਂ ਦੀਆਂ ਇੰਟਰਵਿਊਆਂ ਲੈਂਦੇ ਆ, ਇਹਨਾਂ ਨੂੰ ਸਿਰੇ ਚੜਾਉਂਦੇ ਆ, ਫਿਰ ਇਹ ਸਿੱਖਾਂ ਦੇ ਜ਼ਖਮਾਂ ਤੇ ਹੋਰ ਜ਼ਖਮਾਂ ਨੂੰ ਜਿਹੜੇ ਅੱਲੇ ਕਰਦੇ ਆ, ਉਹਨਾਂ ਤੇ ਲੂਣ ਭੁੱਕਦੇ ਆ, ਮਿਰਚਾਂ ਭੁੱਕਦੇ ਆ। ਤੇ ਦੂਸਰੀ ਆਪਾਂ ਗੱਲ ਕਰਾਂਗੇ ਉਸ ਸਰਪੰਚ, ਸਾਬਕਾ ਸਰਪੰਚ ਸੈਣਾ, ਜੋ ਕਿ ਦੱਸਿਆ ਜਾ ਰਿਹਾ ਕਿ ਉਸ ਦੇ ਪਿੰਡ ਦੇ ਤਿੰਨ ਨੌਜਵਾਨਾਂ ਨੇ ਜਿਹੜਾ ਕਿ ਉਹਨੂੰ ਗੋਲੀ ਲਾ ਕੇ ਜਿਹੜਾ ਮਾਰਿਆ ਗਿਆ, ਗੋਲੀਆਂ ਦੇ ਨਾਲ ਭੁੰਨਿਆ ਗਿਆ। ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਹੈ, ਸਭ ਨੂੰ ਪਤਾ। ਮੈਂ ਤੁਹਾਨੂੰ ਪਹਿਲਾਂ ਵੀ ਕੱਲ ਵੀ ਬੇਨਤੀ ਕਰਕੇ ਹਟਿਆ ਤੇ ਅੱਜ ਵੀ ਕਰਦਾ। ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਪੁਲਿਸ ਕਹਿੰਦੀ ਆ ਕਿ ਜੀ ਅਸੀਂ ਬੰਦੇ ਫੜ ਲਏ, ਅਸੀਂ ਵੈਰੀਫਾਈ ਕਰ ਲਏ ਬੰਦੇ, ਉਹ ਪੈਸੇ ਦਾ ਲੈਣ ਦੇਣ ਸੀ।
ਪਰ ਇਸੇ ਵਿੱਚ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਕਾਂਗਰਸ, ਤੇ ਉਹਨਾਂ ਦਾ ਪਰਿਵਾਰ ਇਹ ਕਹਿ ਰਿਹਾ ਕਿ ਲਾਭ ਸਿੰਘ ਉਗੋਕੇ ਕਿਹਦੇ ਨਾਲ ਉਹਦੀ ਬਹਿਸ ਹੋਈ ਸੀ ਤੇ ਉਹ ਦੱਸਦਾ ਸੀ ਕਿ ਮੈਨੂੰ ਇਸ ਐਮਐਲਏ ਤੋਂ ਖਤਰਾ ਗਾ, ਮਰਵਾ ਸਕਦਾ ਗਾ। ਅੱਜ ਪਰਿਵਾਰ ਦਾ ਸ਼ੱਕ, ਅੱਜ ਉਹਨਾਂ ਲੋਕਾਂ ਦਾ ਸ਼ੱਕ ਅੱਜ ਉਸ ਐਮਐਲਏ ਤੇ ਆ, ਪਰ ਉਹਦੀ ਕਾਰਵਾਈ ਕਰਨ ਵਾਲਾ ਕੌਣ ਆ? ਪੁਲਿਸ। ਪੁਲਿਸ ਕਿਹਦੇ ਅੰਡਰ ਆ? ਭਗਵੰਤ ਮਾਨ ਦੇ। ਸਰਕਾਰ ਕਿਹਦੀ ਆ? ਭਗਵੰਤ ਮਾਨ ਦੀ, ਆਮ ਆਦਮੀ ਪਾਰਟੀ ਦੀ। ਫਿਰ ਤੁਸੀਂ ਕਿਵੇਂ ਭਾਲਦੇ ਹੋ ਕਿ ਤੁਹਾਨੂੰ ਇਨਸਾਫ ਮਿਲ ਜਾਊਗਾ? ਕਿ ਤੁਸੀਂ ਕਿਵੇਂ ਭਾਲਦੇ ਹੋ ਕਿ ਤੁਹਾਨੂੰ ਜਿਹੜੀ ਇਨਕੁਆਰੀ ਹੈ ਸਹੀ ਹੋ ਜਾਊਗੀ? ਇਹ ਇਨਕੁਆਰੀ ਹੈ ਜਿਹੜੀ, ਇਹ ਜਿਹੜੀਆਂ ਇਨਕੁਆਰੀਆਂ ਹੁੰਦੀਆਂ, ਇਹ ਜੇ ਜਾਂ ਤਾਂ ਸੀਬੀਆਈ ਇਨਕੁਆਰੀ ਕਰ ਸਕਦੀ ਹੈ, ਇਹਦੀ ਪੂਰੀ ਜਾਂਚ ਪੜਤਾਲ ਕਰ ਸਕਦੀ ਹੈ, ਤਹਿ ਤੱਕ ਜਾ ਸਕਦੀ ਆ ਕਿ ਉਹ ਇੱਕ ਬੰਦਾ ਜਿਹੜਾ ਪੰਦਰਾਂ ਵੀਹ ਸਾਲ ਨਾਲ ਰਹਿੰਦਾ ਹੋਵੇ ਤੇ ਉਹਦੇ ਕੋਲੇ ਦੋ ਨੰਬਰ ਦਾ ਅਸਲਾ ਕਿੱਥੋਂ ਆਇਆ? ਇਹ ਵੱਡੇ ਸਵਾਲ ਨੇ, ਬੜਾ ਕੁਝ ਆਪਾਂ ਕਹਿ ਸਕਦੇ ਆ, ਪਰ ਜੋ ਕੁਝ ਹੋ ਰਿਹਾ ਅੱਜ ਪੰਜਾਬ ਦੇ ਵਿੱਚ ਬਹੁਤ ਮੰਦਭਾਗਾ ਹੋ ਰਿਹਾ। ਤੀਸਰੀ ਖਬਰ ਜੁੜੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਅਤੇ ਜਿਹੜੇ ਹੁਣ ਪਾਰਟੀ ਬਣਾ ਲਈ ਆ, ਤਰਨਤਾਰਨ ਤੋਂ ਜਿਹੜੀ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਦੇਖੋ ਤਰਨਤਾਰਨ ਸਾਹਿਬ ਵਾਲਿਓ, ਕਦੇ ਪਿੱਠ ਨਾ ਲਵਾ ਦਿਓ, ਕਿਉਂਕਿ ਉਸ ਉਹਦੇ ਭਰਾ ਨੇ, ਸੰਦੀਪ ਸਿੰਘ ਸੰਨੀ ਨੇ ਉਹ ਬੁੱਚੜ ਮਾਰਿਆ ਜਿਹਨੇ ਹਜ਼ਾਰਾਂ ਸਿੱਖਾਂ ਦਾ ਕਤਲ ਕੀਤਾ। ਹਜ਼ਾਰਾਂ ਸਿੱਖਾਂ ਦਾ ਕਤਲ ਕਰਕੇ ਲਾਸ਼ਾਂ ਨੂੰ ਖੁਰਦ-ਬੁਰਦ ਕਰ ਦਿੱਤਾ, ਹਾਲੇ ਤੱਕ ਉਹ ਲਾਸ਼ਾਂ ਨਹੀਂ ਮਿਲੀਆਂ। ਇਹੋ ਜਿਹੇ ਯੋਧਿਆਂ ਨੂੰ ਤੇ ਜ਼ਰੂਰ ਤੁਸੀਂ ਸਾਥ ਦਿਆ ਕਰੋ। ਗਲਾ ਸਾਥ ਨਹੀਂ ਦਿੰਦਾ, ਇਸ ਕਰਕੇ ਅੱਜ ਮਾਤਾ ਤੋਂ ਮਾਫੀ ਮੰਗਦਾ ਤੇ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਅੱਗੇ, ਵੱਧ ਤੋਂ ਵੱਧ ਆਪਣੇ ਕਮੈਂਟ ਜ਼ਰੂਰ ਕਰਨੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।